ਕਿਹਦਾ ਫੋਨ ਵਾ? ਇਹ ਤੇ ਨਵ ਦੇ ਸਹੁਰਿਆਂ ਤੋਂ ਆਉਣ ਡਿਆ। ਹੈਲੋ, ਸਤਿ ਸ਼੍ਰੀ ਅਕਾਲ ਬੀਜੀ। ਹੋਰ ਸੁਣਾਓ, ਠੀਕ ਠਾਕ ਜੇ? ਅੱਛਾ ਅੱਛਾ, ਹਾਂਜੀ, ਅਸੀਂ ਵੀ ਠੀਕ ਠਾਕ ਸਾਰੇ। ਹਾਂਜੀ ਹਾਂਜੀ, ਚੱਲਣ ਡੀਆਂ ਤਿਆਰੀਆਂ ਕੇ। ਠੀਕ ਆ ਠੀਕ ਆ। ਹੋਰ ਸੁਣਾਓ, ਸਿਹਤਾਂ ਠੀਕ ਠਾਕ ਤੁਹਾਡੀਆਂ? ਅੱਛਾ, ਚਲੋ ਵਧੀਆ ਫਿਰ ਤੇ। ਹਾਂਜੀ ਹਾਂਜੀ, ਠੀਕ ਜੀ। ਅੱਛਾ, ਕੋਈ ਗੱਲ ਨਹੀਂ, ਕਰਵਾ ਦਿਓ ਗੱਲ ਤੁਸੀਂ ਮੇਰੀ। ਹਾਂਜੀ। ਸਤਿ ਸ਼੍ਰੀ ਅਕਾਲ ਪੁੱਤ। ਹਾਂ ਪੁੱਤ, ਠੀਕ ਠਾਕ ਆ, ਤੂੰ ਆਪਣਾ ਸੁਣਾ। ਹਾਂ, ਨਵ ਵੀ ਠੀਕ ਵਾ। ਨਵ ਨਾਲ ਇਹ ਉਹ ਨਾ ਪੁੱਤ ਘਰ ਨਹੀਂ ਹੈਗੀ। ਆਹੋ, ਉਹ ਫਿਰ ਤੈਨੂੰ ਪਤਾ ਹੀ ਵਿਆਹ ਦੀਆਂ ਤਿਆਰੀਆਂ ਚੱਲਣ ਡੀਆਂ ਵਾ ਨਾ, ਕੁਛ ਨਾ ਕੁਛ ਲੈਣ ਤੁਰੀਆਂ ਰਹਿੰਦੀਆਂ ਨਨਾਣ ਭਰਜਾਈ ਦੋਵੇਂ ਜਾਣੀਆਂ ਹੀ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਦੋਂ ਆਊਗੀ ਫਿਰ ਮੈਂ ਤੇਰੀ ਗੱਲ ਕਰਵਾ ਦੂੰਗੀ। ਹੈਂ, ਜੇ ਕੋਈ ਗੱਲ ਹੈਗੀ ਤੇ ਮੈਨੂੰ ਦੱਸ ਦੇ ਤੂੰ। ਅੱਛਾ, ਰੰਗ ਪੁੱਛਣਾ ਸੀ? ਚੱਲ ਕੋਈ ਨਹੀਂ, ਮੈਂ ਪੁੱਛ ਲੂੰਗੀ ਉਹਨੂੰ। ਹਾਂ, ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਪੁੱਛ ਲੂੰਗੀ। ਹਾਂ, ਚੱਲ ਠੀਕ ਆ ਪੁੱਤ, ਚੰਗਾ, ਸਤਿ ਸ਼੍ਰੀ ਅਕਾਲ। ਲੈ ਦੱਸ, ਉਹਦਾ ਵੀ ਤੇ ਵਿਚਾਰੇ ਦਾ ਜੀ ਕਰਦਾ ਕਿ ਨਾ ਗੱਲ ਕਰਨ ਨੂੰ। ਹੁਣ ਕੁੜੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਵੀ ਨਾ ਮੈਂ ਨਹੀਂ ਗੱਲ ਕਰਨੀ ਮੰਮੀ, ਜੋ ਮਰਜ਼ੀ ਹੋ ਜੇ। ਪਰ ਉਹਦਾ ਵਿਚਾਰੇ ਦਾ ਕੀ ਕਸੂਰ ਵਾ? ਚੱਲ ਇਦਾਂ ਕਰਦੀ ਆ, ਅਮਨ ਨੂੰ ਕਹਿੰਨੀ ਆ, ਸ਼ਾਇਦ ਉਹ ਕੁਛ ਸਮਝਾਵੇ ਤੇ ਉਹਦੇ ਖਾਨੇ 'ਚ ਕੋਈ ਗੱਲ ਪੈ ਜੇ। ਹੁਣ ਜਿਹੜੇ ਰੰਗ ਰੁੰਗ ਪੁੱਛਣੇ ਆ, ਇੱਕ ਦੂਜੇ ਨੇ ਇਹੋ ਪੁੱਛ ਸਕਦੇ ਆ। ਹੁਣ ਮੈਂ ਦੱਸ ਕੀ ਕਰਾਂ ਵਿੱਚ? ਅਮਨ ਪਤਾ ਨਹੀਂ ਕਿੱਥੇ ਚਲ ਗਈ ਆ। ਅਮਨ!
ਮੰਮੀ, ਕੀ ਆ? ਆਵਾਜ਼ਾਂ ਮਾਰੀ ਜਾਣ ਡੇ ਤੁਸੀਂ ਮੈਨੂੰ।
ਉੱਤੇ ਕੀ ਕਰਨ ਡਈ ਆ?
ਮੰਮੀ, ਕਰਨਾ ਕੀ ਆ, ਆ ਖਲਾਰਾ ਬੜਾ ਪਿਆ ਸੀ ਕੋਠੇ ਤੇ, ਤੇ ਮੈਂ ਕਿਹਾ ਝਾੜੂ ਲਾ ਦਾਂ।
ਚੱਲ ਠੀਕ ਆ, ਉੱਤੇ ਹੀ ਆਉਣੀ ਆ ਮੈਂ। ਹਾਏ ਹਾਏ ਨੀ ਅਮਨ, ਮੈਂ ਤਾਂ ਸਾਹੋ ਸਾਈ ਹੋ ਗਈ ਆ। ਤੂੰ ਧੁੱਪੇ ਕੀ ਕਰਨ ਡਈ ਉੱਤੇ?
ਮੰਮੀ, ਮੈਂ ਝਾੜੂ ਲਾਉਣ ਡਈ ਹਾਂ ਧੁੱਪੇ, ਹੋਰ ਕੀ ਕਰਨਾ ਮੈਂ?
ਤੇ ਛਾਂ ਲੈ ਲੈਂਦੀ।
ਕੋਈ ਨਹੀਂ, ਫਿਰ ਜਿਹੜਾ ਕੰਮ ਨਿਬੜ ਜੇ ਤੇ ਵਧੀਆ, ਬਾਅਦ ਚ ਮੁੰਡਾ ਵੀ ਰੋਣ ਲੱਗ ਪੈਂਦਾ ਵਾ।
ਮੇਰੀ ਗੱਲ ਸੁਣ ਪੁੱਤ, ਮੈਂ ਗੱਲ ਕਰਨੀ ਤੇਰੇ ਨਾਲ ਇੱਕ।
ਕੀ ਕਰਨੀ ਆ?
ਮੁੰਡੇ ਦੀ ਦਾਦੀ ਦਾ ਆਇਆ ਪਹਿਲਾਂ ਫੋਨ। ਹਾਂ। ਤੇ ਫੇਰ ਉਹਨੇ ਮੇਰੀ ਮੁੰਡੇ ਨਾਲ ਵੀ ਗੱਲ ਕਰਾਤੀ ਤੇ ਉਹ ਵਿਚਾਰਾ ਕਹਿਣ ਡਿਆ ਸੀ ਵੀ ਮੇਰੀ ਨਵ ਨਾਲ ਗੱਲ ਕਰਾਓ। ਤੇ ਜਿਹੜੀ ਨਵ ਆ ਨਾ, ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਉਹ ਆਂਹਦੀ, "ਨਾ ਮੰਮੀ, ਮੇਰੀ ਗੱਲ ਨਹੀਂ ਕਰਾਉਣੀ ਤੁਸੀਂ ਉਹਦੇ ਨਾਲ, ਜੋ ਮਰਜ਼ੀ ਹੋ ਜੇ।"
ਤੇ ਮੰਮੀ, ਤੁਹਾਨੂੰ ਵੀ ਤੇ ਪਤਾ ਹੀ ਆ, ਉਹਨੇ ਕਿੱਥੇ ਗੱਲ ਕਰ ਲੈਣੀ ਉਹਦੇ ਨਾਲ, ਤੇ ਤੁਸੀਂ ਉਹਦੇ ਤੇ ਪ੍ਰੈਸ਼ਰ ਪਾਇਓ ਵੀ ਨਾ ਜੇ ਗੱਲ ਕਰਨ ਦਾ।
ਮੇਰੀ ਗੱਲ ਸੁਣ ਪੁੱਤ, ਮੈਂ ਸਮਝਦੀ ਆ ਗੱਲ ਸਾਰੀ ਨੂੰ, ਪਰ ਉਹ ਮੁੰਡੇ ਦਾ ਕੀ ਕਸੂਰ ਆ ਵਿਚਾਰੇ ਦਾ, ਹੈਂ? ਉਹਦਾ ਤੇ ਜੀ ਕਰਦਾ ਹੀ ਆ ਨਾ ਗੱਲ ਕਰਨ ਨੂੰ, ਇਹਦਾ ਭਾਵੇਂ ਨਹੀਂ ਕਰਦਾ। ਅਗਲੇ ਨੇ ਹੁਣ ਗੱਲ ਕਰਨੀ ਸੀ ਇਹਦੇ ਨਾਲ, ਇਹਨੂੰ ਪੁੱਛਣਾ ਸੀਗਾ ਵੀ ਕਿਹੜੇ ਰੰਗ ਦਾ ਸੂਟ ਪਾਉਣਾ ਤੇ ਮੈਂ ਕਿਹੜੇ ਰੰਗ ਦੀ ਪੱਗ ਬੰਨ੍ਹਾਂ। ਦੱਸ ਹੁਣ ਮੈਂ ਆ ਵਿਚਲੀਆਂ ਗੱਲਾਂ ਕਰਦੀ ਚੰਗੀ ਲੱਗਣੀ ਆ? ਹੁਣ ਇਹ ਤੇ ਦੋਵੇਂ ਆਪਸ ਵਿੱਚ ਗੱਲ ਕਰ ਸਕਦੇ ਆ ਨਾ। ਮੈਂ ਤਾਂ ਸੱਚੀ ਬੜੀ ਪਰੇਸ਼ਾਨ ਵਾਂ। ਤੂੰ ਹੀ ਕਰ ਹਾਂ ਕਿਤੇ ਨਵ ਨਾਲ ਗੱਲ, ਸ਼ਾਇਦ ਤੇਰੀ ਗੱਲ ਮੰਨ ਲੇ, ਕਿਤੇ ਗੱਲ ਕਰ ਲੇ ਇੱਕ ਵਾਰੀ ਉਹਦੇ ਨਾਲ। ਕੀ ਹੋ ਚੱਲਿਆ ਵਾ, ਹੁਣ ਜਿਹਦੇ ਨਾਲ ਜ਼ਿੰਦਗੀ ਬਿਤਾਉਣੀ ਆ, ਗੱਲ ਕਰਨ ਚ ਕੀ ਹਰਜ ਵਾ?
ਮੰਮੀ, ਗੱਲ ਤੇ ਵੈਸੇ ਤੁਹਾਡੀ ਸਹੀ ਆ, ਮੁੰਡਾ ਵੀ ਸਹੀ ਆ ਆਪਣੀ ਥਾਂ ਤੇ, ਤੇ ਉਹਨੇ ਤੇ ਹੁਣ ਵਿਆਹ ਦੀ ਤਿਆਰੀ ਕਰਨੀ ਕਰਨੀ ਆ, ਸੌ ਤਿਆਰੀਆਂ ਹੁੰਦੀਆਂ, ਤੇ ਉਹਨੇ ਤੇ ਹੁਣ ਇਹਦੇ ਸੂਟ ਨਾਲ ਦੀ ਪੱਗ ਬੰਨ੍ਹਣੀ ਆ, ਉਹ ਤੇ ਇਹਨੂੰ ਵੈਸੇ ਗੱਲ ਕਰਨੀ ਪੈਣੀ ਆ। ਪਰ ਮੰਮੀ, ਮੈਂ ਕੀ ਕਰਾਂ ਫਿਰ, ਮੈਂ ਉਹਨੂੰ ਕਿੱਦਾਂ ਸਮਝਾਵਾਂ? ਹੁਣ ਇੰਨਾ ਵੀ ਨਹੀਂ ਮੈਂ ਉਹਦੇ ਤੇ ਪ੍ਰੈਸ਼ਰ ਪਾ ਸਕਦੀ। ਹੌਲੀ ਹੌਲੀ ਨਾ ਨਾਲੇ ਉਹਨੇ ਆਪੇ ਸੈੱਟ ਹੋ ਜਾਣਾ ਤੇ ਆਪੇ ਕਰ ਲਿਆ ਕਰਨੀ ਆ। ਹੁਣ ਇੱਕਦਮ ਥੋੜੀ ਉਹਨੇ ਗੱਲ ਕਰ ਲੈਣੀ ਉਹਦੇ ਨਾਲ।
ਪਤਾ ਕੀ ਆ ਪੁੱਤ, ਅੱਜ ਤੇ ਮੈਂ ਟਾਲ ਮਟੋਲ ਕਰਤਾ ਕਿ ਸ਼ਾਪਿੰਗ ਕਰਨ ਗਈਆਂ ਵਾ, ਹੈਂ? ਤੇ ਹੁਣ ਜੇ ਉਹਦਾ ਫੇਰ ਸ਼ਾਮੀਂ ਫੋਨ ਆ ਗਿਆ ਤੇ ਫੇਰ ਮੈਂ ਉਹਨੂੰ ਕੀ ਕਹੂੰਗੀ? ਉਹਨੇ ਕਹਿਣਾ ਸਾਰਾ ਦਿਨ ਸ਼ਾਪਿੰਗ ਕਰਦੀ ਰਹਿੰਦੀ ਆ। ਏਦਾਂ ਦਾ ਜਵਾਬ ਦੇਣਾ ਔਖਾ ਹੋ ਗਿਆ ਮੇਰੇ ਵਾਸਤੇ।
ਮੇਰੀ ਗੱਲ ਸੁਣੋ, ਹਾਂ, ਲਾ ਲਿਓ ਕੋਈ ਨਾ ਕੋਈ ਬਹਾਨਾ ਤੁਸੀਂ। ਤੇ ਜਦੋਂ ਵੇਖੂੰਗੀ ਵੈਸੇ ਇਹਦੇ ਨਾਲ ਗੱਲ ਕਰਕੇ ਵੀ ਕੀ ਕਹਿੰਦੀ ਆ, ਜੇ ਮੰਨ ਜੂਗੀ ਤੇ ਉਹਨੂੰ ਮੈਂ ਕਹਿਣਾ ਘੜੀ ਦੀ ਘੜੀ ਕਰ ਲਾ ਗੱਲ, ਕਿਹੜਾ ਰੋਜ਼
ਕਹਿਣ ਡੇ। ਕਰ, ਚੱਲ ਰੰਗ ਰੁੰਗ ਪੁੱਛਦਾ ਵਿਚਾਰਾ ਤੇ ਦੱਸ ਛੱਡ।
ਆ ਚੱਲ ਇੰਨਾ ਕੁ ਦੱਸ ਦੇ, ਨਹੀਂ ਤੇ ਅਗਲੇ ਦੇ ਮਨ 'ਚ ਵੀ ਏਦਾਂ ਹੋਣਾ ਵੀ ਪਤਾ ਨਹੀਂ ਕਿਉਂ ਨਹੀਂ ਗੱਲ ਕਰਦੀ।
ਕਿਉਂ ਨਹੀਂ ਗੱਲ ਕਰਦੀ, ਹਨਾ?
ਹੋਣਾ ਹੀ ਆ ਉਹਦੇ ਮਨ 'ਚ।
ਐਵੇਂ ਨਾ ਕੰਮ ਖਰਾਬ ਹੋ ਜੇ ਕੋਈ ਫਿਰ।
ਆਹੋ, ਨਹੀਂ ਚੱਲ ਮੈਂ ਇਹਨੂੰ ਕਹੂੰਗੀ ਮਾੜਾ ਜਿਹਾ ਕਿ ਚੱਲ ਤੂੰ ਗੱਲ ਕਰਕੇ ਹੀ ਦੱਸ ਦੇ ਵੀ ਕਿਹੜੇ ਕਲਰ ਦੀ ਪੱਗ ਬੰਨ੍ਹਣੀ ਆ।
ਆਹੋ, ਠੀਕ ਵਾ।
ਹਨਾ? ਤੇ ਮੰਮੀ, ਮੇਰੀ ਗੱਲ ਸੁਣੋ, ਉਹਨਾਂ ਨੇ ਤੇ ਤਿਆਰੀਆਂ ਸ਼ੁਰੂ ਕਰ ਲਈਆਂ ਵਾ ਤੇ ਆਪਾਂ ਕਦੋਂ ਕਰਨੀਆਂ ਵਾ? ਮਹੀਨਾ ਤੇ ਡੇਢ ਰਹਿ ਗਿਆ ਵਿਆਹ ਦੇ ਵਿੱਚ, ਤੇ ਨਾਲੇ ਆਪਾਂ ਕੋਲ ਕਿਹੜਾ ਇੰਨੇ ਪੈਸੇ ਹੈਗੇ ਆ ਵੀ ਅੱਜੇ ਜਾਓ ਤੇ ਅੱਜੇ ਸਮਾਨ ਲੈ ਆਓ। ਪਹਿਲਾਂ ਅਕਸਰ ਆਪਾਂ ਪੈਸਾ ਧੇਲਾ ਇਕੱਠਾ ਕਰਨਾ ਪੈਣਾ ਸਾਨੂੰ, ਫੇਰ ਹੀ ਸਮਾਨ ਆਉਣਾ ਵਾ।
ਚੱਲ ਤੂੰ ਕਾਹਨੂੰ ਫਿਕਰ ਕਰਨੀ ਆ, ਉਹ ਪਿਓ ਪੁੱਤ ਆਪੇ ਕਰ ਲੈਣਾ ਉਹਨਾਂ ਨੇ ਸਾਰਾ ਕੁਛ।
ਤੇ ਕਰਨਾ ਕਦੋਂ ਆ ਮੰਮੀ? ਆ ਥੋੜੇ ਦਿਨ ਤੇ ਰਹਿ ਗਏ, ਬਾਅਦ ਚ ਤੁਹਾਨੂੰ ਪਤਾ ਸੌ ਕੰਮ ਕਰਨ ਵਾਲੇ ਹੁੰਦੇ ਆ।
ਕੋਈ ਨਹੀਂ, ਮੈਂ ਕਰਨੀ ਤੇਰੇ ਡੈਡੀ ਨਾਲ ਸਲਾਹ।
ਆਹੋ, ਕਰੋ ਗੱਲ ਡੈਡੀ ਨਾਲ।
ਆਹੋ, ਤੇ ਕੋਈ ਨਹੀਂ, ਭਾਵੇਂ ਤੁਸੀਂ ਦੋਵੇਂ ਜਣੀਆਂ ਚੱਲ ਜਿਓ ਸ਼ਹਿਰ, ਤੇ ਜਿਹੜੀ ਕੋਈ ਚੀਜ਼ ਖਰੀਦਣੀ ਖਰੀਦ ਲਿਆਇਓ ਫਿਰ, ਹੈਂ?
ਦੋਨਾਂ ਨੇ ਕਾਹਤੋਂ ਜਾਣਾ, ਤੁਸੀਂ ਵੀ ਨਾਲ ਜਾਇਓ, ਤੁਹਾਨੂੰ ਤੇ ਚੀਜ਼ਾਂ ਦਾ ਪਤਾ ਵਾ। ਤੇ ਆਪਾਂ ਤੇ ਚੱਲ ਮੇਨ ਮੇਨ ਚੀਜ਼ ਉਹੀ ਲੈਣੀ ਜਿਹੜੀ ਕੁੜੀਆਂ ਵਾਲੀ ਹੋਗੀ, ਬਾਕੀ ਤੇ ਤੁਸੀਂ ਲੈਣੇ ਆ ਸਮਾਨ।
ਚੱਲ ਕੋਈ ਨਹੀਂ, ਫਿਰ ਸਲਾਹ ਕਰ ਲੈਣੀ ਤੁਹਾਡੇ ਪਿਓ ਨਾਲ ਮੈਂ, ਹੈਂ?
ਕਰੋ ਗੱਲ।
ਫਿਰ ਚੱਲ ਜਾਂਗੇ।
ਆਹੋ।
ਚੱਲ ਫਿਰ ਜਾਨੀ ਆ ਥੱਲੇ ਮੈਂ, ਤੇ ਆ ਜਾ ਤੂੰ ਵੀ।
ਬਸ ਆ ਥੋੜਾ ਹੀ ਰਹਿ ਗਿਆ, ਮੈਂ ਆ ਗਈ।
ਐਵੇਂ ਧੁੱਪੇ ਲੱਗੀ ਆ।
ਆ ਥੋੜਾ ਹੀ ਹੈ, ਮੈਂ ਆ ਗਈ ਬਸ।
ਆ ਜੀਂ ਫਿਰ। ਗੱਲ ਤੇ ਓਦਾਂ ਨਾ ਅਮਨ ਦੀ ਵੀ ਸੱਚੀ ਆ, ਦਿਨ ਤੇ ਓਦਾਂ ਥੋੜੇ ਰਹਿ ਗਏ ਆ। ਇਹਨਾਂ ਦੇ ਪਿਓ ਨਾਲ ਸਲਾਹ ਕਰਨੀ ਆ ਵੀ ਪੈਸਿਆਂ ਦਾ ਇੰਤਜ਼ਾਮ ਕਰੋ ਤੇ ਸ਼ਾਪਿੰਗ ਸਟਾਰਟ ਕਰੀਏ। ਹੁਣ ਕੁੜੀ ਨੂੰ ਚੀਜ਼ਾਂ ਤਾਂ ਲੈ ਕੇ ਦੇਣੀਆਂ ਹੀ ਪੈਣੀਆਂ ਵਾ, ਕੱਪੜਾ ਲੀੜਾ ਤੇ ਚਾਹੀਦਾ ਹੀ ਆ ਨਾ, ਹੋਰ ਵੀ ਨਿੱਕਾ ਮੋਟਾ ਸਮਾਨ ਚਾਹੀਦਾ ਵਾ, ਸੌ ਰੀਝਾਂ ਹੁੰਦੀਆਂ ਨਿਆਣੇ ਦੀਆਂ। ਚੱਲ ਕੋਈ ਨਹੀਂ, ਕਰਕੇ ਸਲਾਹ ਫਿਰ ਘੱਲਦੀ ਆ ਸ਼ਹਿਰ ਇਹਨਾਂ ਨੂੰ।
ਰੁਕ ਜਾਓ ਮੰਮੀ, ਕਿੱਥੇ ਚੱਲੇ ਜੇ?
ਕਿਉਂ, ਕੀ ਗੱਲ?
ਦੱਸ, ਤੁਹਾਨੂੰ ਪਤਾ ਨੀ ਲੱਗਣ ਡਿਆ ਮੈਂ ਪੋਚਾ ਮਾਰਨ ਡਈ, ਉੱਤੋਂ ਲੰਘੀ ਜਾਣ ਡੇ ਹੋ ਤੁਸੀਂ।
ਤੇ ਮੈਂ ਮਸ਼ੀਨ 'ਚ ਕੱਪੜੇ ਪਾਏ ਆ, ਮੈਂ ਉਹ ਨਹੀਂ ਆਪਣਾ ਕੰਮ ਸਾਂਭਣਾ ਹੈਗਾ?
ਤੇ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਦਾ ਵੀ ਪਹਿਲਾਂ ਉਹ ਕੰਮ ਮੁਕਾ ਲਾਂ, ਮੁੜ ਕੇ ਕਹਿਣਾ ਵੀ ਸਫਾਈ ਨਹੀਂ ਕੀਤੀ ਹੈਗੀ?
ਤੇ ਤੈਨੂੰ ਕਿੱਡਾ ਕੁ ਲੋੜਾ ਆਇਆ, ਤੂੰ 10 ਮਿੰਟ ਠਹਿਰ ਕੇ ਇੱਥੇ ਮਾਰ ਲਈ, ਕੰਮ ਕਰ ਲਈ ਆਪਣਾ।
ਤੇ ਤੁਸੀਂ ਚੱਪਲ ਹੀ ਬਾਹਰ ਲਾ ਜਾਓ ਹਾਂ, ਫੇਰ ਚੱਲ ਜਾਓ ਹਾਂ ਅੰਦਰ।
ਤੇ ਚੱਪਲ ਮੈਂ ਲਾਹ ਕੇ ਉੱਤੋਂ ਸਿਆਲ, ਮੈਂ ਬਿਮਾਰ ਹੋਣਾ ਵਾ?
ਤੇ ਜਾਂ ਮੰਮੀ ਫਿਰ ਥੋੜਾ ਟਾਈਮ ਰੁਕ ਜਾਂਦੇ, ਫਿਰ ਬਾਅਦ ਚੋਂ ਕਰ ਲੈਂਦੇ।
ਅੱਛਾ, ਉੱਤੋਂ ਧੁੱਪ ਲੰਘ ਜਾਂਦੀ ਤੇ ਮੁੜ ਕੇ ਕਦੀ ਅੰਦਰ ਤੇ ਕਦੀ ਬਾਹਰ, ਨਹੀਂ ਗੰਦੇ ਹੋਣੇ ਤਾਂ ਵੀ ਕੱਪੜੇ ਗੰਦੇ ਹੋ ਜਾਣੇ।
ਨਹੀਂ, ਤੁਸੀਂ ਕਿਸੇ ਬੰਨੇ ਹੀ ਲੱਗ ਜਾਓ, ਨਾ ਤੁਸੀਂ ਚੱਪਲ ਲਾਉਣੀ ਆ, ਨਾ ਤੁਸੀਂ ਬਾਅਦ ਚੋਂ ਕੰਮ ਕਰਨਾ ਵਾ, ਨਾ ਤੁਸੀਂ ਸੁੱਖ ਤੇ ਕਰਨਾ ਵਾ।
ਨਹੀਂ, ਤੈਨੂੰ ਓਦਾਂ ਹੁਣ ਨਾ ਮੈਂ ਚੰਗੀ ਨਹੀਂ ਲੱਗਦੀ, ਤੈਨੂੰ ਮੇਰੀਆਂ ਚੱਪਲਾਂ ਰੜਕਦੀਆਂ ਨੇ ਤੇ ਚੱਪਲਾਂ ਤੇ ਮੈਂ ਪਾ ਕੇ ਫਿਰਨਾ ਈ।
ਨਹੀਂ, ਅੱਛਾ। ਚੰਗੀ ਇਹ ਚ ਵੇ ਲੱਗਣ ਵਾਲੀ ਕਿਹੜੀ ਗੱਲ ਵਾ? ਫਿਰ ਕਹਿੰਦੇ ਵੀ ਕੋਈ ਕੰਮ ਨਹੀਂ ਕਰਦੀ ਜਾਂ ਕੀ ਕਰਦੀ ਆ, ਤੇ ਫਿਰ ਤੁਸੀਂ ਕਰਨ ਵੀ ਨਹੀਂ ਦਿੰਦੇ।
ਤੇ ਜੇ ਕਰਨੀ ਆ ਤੇ ਸਾਨ ਕਰਨੀ ਆ, ਆਪਣਾ ਘਰ ਕਰਨੀ ਆ, ਕਿਸੇ ਦੇ ਘਰ ਨਹੀਂ ਜਾ ਕੇ ਕਰਦੀ ਹੈਗੀ।
ਮੇਰਾ ਨਹੀਂ ਹੈਗਾ ਘਰ ਕੋਲ, ਠੀਕ ਆ? ਤੇ ਨਾ ਮੇਰਾ ਇੱਥੇ ਰਹਿਣ ਨੂੰ ਜੀ ਕਰਦਾ ਵਾ। ਮੇਰਾ ਤੇ ਬੰਦਾ ਨਹੀਂ ਚੰਗਾ। ਮੈਂ ਉਹਨੂੰ ਕਹਿੰਨੀ ਆ ਵੀ ਮੈਂ ਇੱਥੇ ਨਹੀਂ ਰਹਿਣਾ, ਕਿਤੇ ਕੁੱਲੀ ਬੰਨ੍ਹ ਲਾ, ਅਸੀਂ ਉੱਥੇ ਹੀ ਬਹਿ ਜਾਈਏ।
ਅੱਛਾ, ਕੁੱਲੀ ਤੱਕ ਪਹੁੰਚ ਗਈ ਆ। ਕੋਈ ਹੈ ਅਕਲ ਮੌਤ ਕਿ ਨਹੀਂ ਤੈਨੂੰ?
ਨਹੀਂ, ਇਹ ਚ ਅਕਲ ਮੌਤ ਵਾਲੀ ਕਿਹੜੀ ਗੱਲ ਆ? ਇੱਥੇ ਹੈਗਾ ਕੋ ਮੇਰਾ?
ਵੀ ਕੀ ਨਹੀਂ ਆ ਇੱਥੇ? ਸਾਰਾ ਕੁਝ ਤਾਂ ਹੈਗਾ, ਹੋਰ ਕੀ ਚਾਹੀਦਾ ਤੈਨੂੰ? ਤੂੰ ਜਿਹੜੇ ਟਰਾਲੇ ਭਰ ਭਰ ਦਾਜ ਦੇ ਲਿਆਈ ਆ, ਲੈ ਜਾ ਜਿੱਥੇ ਖੜਨੇ ਈ।
ਕੋਈ ਗੱਲ ਨਹੀਂ, ਜਦੋਂ ਬਣਾ ਲੂੰਗੀ ਨਾ ਆਪਣਾ ਘਰ, ਉਹ ਵੀ ਲੈ ਆਉਂਗੀ।
ਨਹੀਂ, ਇੰਨੀ ਨੀਤ ਮਾੜੀ ਆ ਨਾ ਵੀ ਪਹਿਲਾਂ ਹੀ ਇਹ ਗੱਲ ਸੋਚ ਲਈ ਆ ਵੀ ਮੈਂ ਆਪਣਾ ਘਰ ਬਣਾਉਂਗੀ ਤੇ ਫੇਰ ਲਿਆਉਣਾ। ਨਹੀਂ, ਉਹਨਾਂ ਕੱਖ ਨਹੀਂ ਦੇਣਾ, ਸਾਡੀਆਂ ਜੁੱਤੀਆਂ ਤਾਂ ਸਾਡਾ ਹੀ ਸਿਰ ਵੱਜਣਾ।
ਕਾਹਦਾ ਸਿਰ ਵੱਜਣਾ ਤੁਹਾਡਾ, ਹੈਂ? ਜਦੋਂ ਨਹੀਂ ਕੋਈ ਉਹ ਹੀ ਮਾੜੇ, ਤੁਸੀਂ ਚੰਗੇ ਜੇ।
ਨਹੀਂ, ਬੜੇ ਚੰਗੇ ਆ, ਸਾਰਾ ਕੁਝ ਮੈਂ ਸੁਣ ਲਿਆ ਤੁਹਾਡਾ।
ਸੁਣ ਲਿਆ ਵਾ।
ਚਾਰ ਪੈਸੇ ਦਿੱਤੇ ਤੇ ਮਿੰਟੋ ਮਿੰਟੀ ਪੇਕੇ ਪਹੁੰਚਾਤੇ ਈ, ਉਹਨਾਂ ਵਿੱਚ ਹੈ ਨਹੀਂ ਇੰਨੀ ਹੈਗੀ ਕੰਡ।
ਬਾਰ-ਬਾਰ ਨਾ ਉਹ ਗੱਲਾਂ ਨਾ ਕਰਿਆ ਕਰੋ, ਤੁਹਾਨੂੰ ਮੈਂ ਕਹਿ ਤਾ ਵਾ।
ਆਹੋ।
ਜਿਹੜੇ ਮਿਹਣੇ ਮਾਰਦੇ ਤੁਸੀਂ।
ਨਹੀਂ, ਉਹਨਾਂ ਨੂੰ ਤਾਂ ਧੀ ਦਾ ਘਰ ਖਾਣ ਦਾ ਪਤਾ ਈ ਓ, ਦੇਣਾ ਉਹਨਾਂ ਕੱਖ ਨਹੀਂ ਓ, ਫੋਕਾ ਟੌਰ ਬਣਾਉਂਦੇ ਈ, ਇੱਥੋਂ ਹੀ ਜੋੜ ਜੋੜ ਕੇ ਘੱਲੀ ਜਾਣਾ, ਉੱਥੇ ਬਣਾਈ ਜਾਣਾ, ਮੁੜ ਕੇ ਆਖਣਾ ਮੇਰੇ ਤੇ ਪੇਕਿਆਂ ਦਿੱਤਾ ਵਾ।
ਨਹੀਂ, ਕੀ ਮੈਂ ਉਹਨਾਂ ਨੂੰ ਦਿੰਨੀ ਆ, ਕੀ ਮੈਨੂੰ ਦੇਣ ਡਏ?
ਤੇ ਛੱਡਿਆ ਵੀ ਕੀ ਓ? ਛੱਡਿਆ ਵੀ ਕੀ ਓ? ਤੂੰ ਤਾਂ ਸਾਹਮਣੇ ਹੱਥ ਫੜੀ ਗਈ ਆ।
ਨਹੀਂ, ਕਾਹਦੀ ਫੜੀ ਗਈ ਆ? ਆਖਰ ਰਿਸ਼ਤੇਦਾਰ ਹੀ ਰਿਸ਼ਤੇਦਾਰ ਦੇ ਕੰਮ ਆਉਂਦੇ ਆ, ਫਿਰ ਕੀ ਹੋਇਆ ਦੇ ਤੇ ਆ ਤੇ ਨਾਲੇ ਆਪਣੇ ਤੇ ਤੁਹਾਡੇ ਦਿੱਤੇ ਆ ਮੈਂ।
ਅੱਛਾ, ਤੇ ਮੈਂ ਇੱਕ ਗੱਲ ਦੱਸਾਂ, ਜਿੱਡੇ ਕੋ ਸਰਦਾਰ ਆ ਨਾ, ਮੈਨੂੰ ਕੋਈ ਭੁੱਲ ਨਹੀਂ।
ਭੁੱਲ ਨਹੀਂ।
ਬਾਹਰ ਉਹਨੇ ਜਾਣਾ ਸੀ, ਉਹਨਾਂ ਕੋਲ ਮੁੰਡਾ ਨਹੀਂ ਘੱਲਿਆ ਗਿਆ, ਤੇ ਤੇਰੇ ਤਰਲੇ ਮਾਰੇ ਤੇ ਤੂੰ ਸਾਡੀ ਧੌਣ ਤੇ ਗੋਡਾ ਰੱਖਿਆ, ਉਹਨੂੰ ਬਾਹਰ ਘੱਲਤਾ। ਦੁਰ ਫਿੜੇ ਮੂੰਹ ਉਹਨਾਂ ਦਾ ਵੀ।
ਆਹੋ, ਉਹਨਾਂ ਦਾ ਫਿਟੇ ਮੂੰਹ।
ਗੱਲਾਂ
ਚੁੱਪ ਕਰਕੇ ਨਾ ਬੈਠੇ ਰਹੋ, ਐਵੇਂ ਨਾ ਇੰਨੀਆਂ ਗੱਲਾਂ ਕਰਿਆ ਕਰੋ।
ਕਿਉਂ ਮੈਂ ਚੁੱਪ ਕਰਕੇ ਬਵਾਂ ਨੀ? ਤੇਰੇ ਮੈਂ ਪਿਓ ਦਾ ਘਰ ਖਾਣ ਡਈ ਆਂ?
ਤੇ ਫਿਰ ਉਹਨਾਂ ਨੂੰ ਗੱਲਾਂ ਵੀ ਨਹੀਂ ਕਰਨੀਆਂ, ਠੀਕ ਆ?
ਤੇ ਮੇਰੀ ਸੁਣ ਲੈ ਗੱਲ, ਆਪਣੀ ਔਕਾਤ ਵਿੱਚ ਰਹਿ, ਇਹ ਨਾ ਆਖੀਂ ਵੀ ਮੈਨੂੰ ਤੇਰਾ ਸਿੱਧੀ ਕਰਨਾ ਪੈ ਗਿਆ ਤੈਨੂੰ। ਜੇ ਤਾਂ ਮੈਂ ਸਿੱਧੀ ਕੀਤਾ
ਜਿਹੜਾ ਕੋਈ ਸਿੱਧਾ ਕਰਨ ਵਾਲਾ ਉਹ ਤੇ ਕੀਤਾ ਨਹੀਂ ਗਿਆ, ਉਹ ਡੋਲਾ ਤੇ ਤੋਰਤਾ, ਹੁਣ ਮੇਰੀ ਵਾਰੀ ਰਹਿ ਗਈ ਆ, ਮੈਨੂੰ ਵੀ ਤੋਰ ਦੋ।
ਨਹੀਂ, ਮੈਂ ਤੇਰੇ ਮਾਰ ਕੇ ਨਾ ਮੂੰਹ ਤੇ ਚਪੇੜਾਂ ਤੇ ਮੈਂ ਤੇਰੇ ਦੰਦ ਦੁੰਦ ਭੰਨ ਛੱਡਣੇ ਈ।
ਭੰਨਣੇ।
ਆਪਣੇ ਆਪ ਤੇ ਕੰਟਰੋਲ ਕਰ ਲਾ, ਇਹ ਤੈਨੂੰ ਮੈਂ ਦੱਸ ਦਿੱਤਾ ਈ।
ਕੰਟਰੋਲ ਹੀ ਆ, ਤਾਂ ਹੀ ਡਈ ਇੱਥੇ ਚੁੱਪ ਕਰਕੇ ਰਹਿਣ।
ਕੋਈ ਸ਼ਰਮ ਹਯਾ ਹੀ ਹੈ ਨਹੀਂ ਤੈਨੂੰ। ਦੁਰ ਫਿੜੇ ਮੂੰਹ ਉਹਨਾਂ ਦਾ ਤੇ ਦੁਰ ਫਿੜੇ ਮੂੰਹ ਤੇਰਾ।
ਬਸ ਇਹੋ ਗੱਲਾਂ ਆਉਂਦੀਆਂ, ਹੋਰ ਆਉਂਦਾ ਵੀ ਕੀ ਆ? ਨਾ ਉਹ ਕਿਤੇ ਸੁਣਦਾ ਮੇਰੀ ਵੀ ਕਿਸੇ ਬੰਨੇ ਚੱਲ ਜੀਏ ਕਿਤੇ। ਅੰਤਰੇ ਰੋਜ਼ ਇਹਨਾਂ ਦੇ ਕੋਈ ਨਾ ਕੋਈ ਗੱਲਾਂ ਸੁਣੋ, ਨਾਲੇ ਕੰਮ ਕਰੋ ਘਰ ਦਾ ਸਾਰਾ। ਤੇ ਕੰਮ ਵਾਲੀ ਬਣਾ ਕੇ ਰੱਖਿਆ ਕਿਤੇ ਹੈ ਥੋੜਾ ਵੀ ਇੱਥੇ ਕੋਈ ਹੈਗਾ ਮੇਰਾ। ਫਿਰ ਕਹਿੰਦੀ ਆ ਘਰ ਨਹੀਂ ਸਮਝਦੀ। ਘਰ ਸਵਾਹ ਸਮਝਾਈ ਨਾ ਮੈਂ। ਆ ਫੜ।
ਵੇਖਾਂ ਇਹਨਾਂ ਨੂੰ ਕਿੱਦਾਂ ਨੀਂਦਾਂ ਆਈਆਂ ਵਾ, ਹੈਂ? ਇੰਨਾ ਨਹੀਂ ਪਤਾ ਵੀ ਵਿਆਹ ਨੇੜੇ ਨੇੜੇ ਆ ਗਿਆ ਵਾ। ਉੱਠੋ ਤਾਂ।
ਕੀ ਗੱਲ, ਮਸਾਂ ਹੀ ਅੱਖ ਲੱਗੀ।
ਨਹੀਂ, ਤੁਸੀਂ ਸੁੱਤੇ ਹੀ ਰਹਿਣਾ ਵਾ, ਤੁਹਾਨੂੰ ਕੋਈ ਫਿਕਰ ਹੈਗਾ ਵਾ?
ਉਹ ਕੀ ਹੋ ਗਿਆ ਵਾ?
ਹੋਣਾ ਕੀ ਆ?
ਹਾਂ।
ਮੁੰਡੇ ਦਾਦੀ ਦਾ ਫੋਨ ਆਇਆ ਸੀਗਾ।
ਆਹੋ।
ਅਗਲੇ ਤਿਆਰੀਆਂ ਕਰਨ ਡਏ ਆ, ਹੈਂ? ਤੇ ਤੁਹਾਨੂੰ ਕੋਈ ਪਤਾ ਹੀ ਨਹੀਂਗਾ। ਤੁਹਾਡੀ ਧੀ ਦਾ ਵਿਆਹ ਵਾ ਤੇ ਉਹਨੇ ਹੁਣ ਕੱਪੜਾ ਲੀੜਾ ਕੋਈ ਲੈ ਕੇ ਦਵਾਂਗੇ ਤੇ ਫੇਰ ਹੀ ਸਵਾਉਂਗੀ। ਇੱਕਦਮ ਤੇ ਨਹੀਂ ਸਾਰਾ ਕੁਝ ਹੋ ਜਾਣਾ, ਤੇ ਤੁਹਾਨੂੰ ਫਿਕਰ ਹੀ ਕੋਈ ਨਹੀਂਗਾ। ਐਉਂ ਸੁੱਤੇ ਜਿੱਦਾਂ ਕੋਈ ਕੰਮ ਹੀ ਨਹੀਂ ਹੁੰਦਾ।
ਉਹ ਚੱਲ ਮਾੜੀ ਜਿਹੀ ਅੱਖ ਲੱਗ ਗਈ, ਤੂੰ ਤੇ ਪਿੱਛੇ ਪੈ ਨਹੀਂ ਗੱਲ ਦੇ ਤੇ।
ਪਿੱਛੇ ਨਾ ਪਵਾਂ ਤੇ ਕੀ ਕਰਾਂ? ਉਦਾਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ।
ਉਹ ਹੁਣ ਦੱਸ ਹੋਣਾ ਕੀ ਚਾਹੀਦਾ ਵਾ?
ਹੋਣਾ ਕੀ ਚਾਹੀਦਾ ਵਾ? ਪੈਸਿਆਂ ਦਾ ਪ੍ਰਬੰਧ ਕਰੋ ਤੇ ਸ਼ਹਿਰ ਜਾਣਾ ਵਾ ਤੇ ਕੱਪੜਾ ਲੀੜਾ ਖਰੀਦ ਕੇ ਲਿਆਉਣਾ ਕੁੜੀ ਵਾਸਤੇ। ਕੰਮ ਕਰਦੇ ਫਿਰਦੇ ਆ।
ਤੇ ਮੁੰਡਾ ਕਿੱਥੇ ਆ?
ਇੱਥੇ ਹੋਣਾ ਵੀ ਬਾਹਰ, ਉਹਨੂੰ ਕਿਹੜਾ ਫਿਕਰ ਆ ਕੋਈ?
ਉਹਨੂੰ ਆਵਾਜ਼ ਮਾਰ ਤੇ ਮੈਂ ਕਿਸੇ ਬੰਦੇ ਵੱਲ ਘਲਾਵਾਂ ਇਹਨੂੰ, ਹੈਂ?
ਚੱਲ ਮੈਂ ਮਾਰਦੀ ਹੁਣੇ ਆਵਾਜ਼।
ਆਹੋ, ਆਵਾਜ਼ ਮਾਰ ਕੇ ਲਿਆ ਤੇ ਫਿਰ ਮੈਂ ਕਵਾਂ ਕਿਸੇ ਬੰਦੇ ਨੂੰ ਜੇ ਪੈਸੇ ਲੈ ਆਉਂਦਾ।
ਜਸਪਿੰਦਰ, ਜਸਪਿੰਦਰ।
ਹਾਂਜੀ ਅੰਮੀ ਜੀ।
ਇੱਧਰ ਆ ਪੁੱਤ, ਇੱਥੇ ਬਹਿ।
ਬਹਿ ਜਾ। ਉਹ ਮੇਰੀ ਗੱਲ ਸੁਣ।
ਹਾਂਜੀ।
ਮੈਂ ਨਾ ਆੜ੍ਹਤੀਏ ਨੂੰ ਕਰ ਦੇਣਾ ਵਾ ਫੋਨ।
ਠੀਕ।
ਤੇ ਉਹਦੇ ਕੋਲ ਰੁਪਈਆ 30,000 ਲੈ ਕੇ ਨਾ ਤੇ ਆਪਣੀ ਮਾਂ ਦੇ ਤਲੀ ਤੇ ਰੱਖ ਦੇ। ਜੋ ਲਿਆਉਣਾ ਵਾ ਜਾ ਕੇ ਵਿਆਹ ਦਾ ਸਮਾਨ ਕਹਿਣ, ਮੁੜ ਕੇ ਮੈਨੂੰ ਨਾ ਕਹੋ ਵੀ ਆਹ ਹੈ ਨਹੀਂ ਤੇ ਆਹ ਹੈ ਨਹੀਂ, ਠੀਕ ਆ?
ਠੀਕ ਹੈ।
ਤੇ ਜਾ, ਹੈਂ?
ਕੋਈ ਨਾ, ਫੋਨ ਕਰ ਦਿਓ।
ਹੈਂ?
ਉਹ ਦਿੰਦਾ ਨਹੀਂ ਹੁੰਦਾ, ਆਂਹਦਾ ਡੈਡੀ ਦਾ ਫੋਨ ਕਰਾਓ ਪਹਿਲਾਂ।
ਉਹ ਚੱਲ ਕੋਈ ਨਹੀਂ, ਮੈਂ ਕਰ ਦੇਣਾ ਫੋਨ।
ਠੀਕ।
ਆਹੋ।
ਮੇਰੀ ਗੱਲ ਸੁਣ, ਤੂੰ ਵੀ ਨਾ ਅੱਖਾਂ ਨਾ ਮੀਟ ਕੇ ਬਹਿ ਹੁਣ, ਥੋੜਾ ਜਿਹਾ ਅੱਖਾਂ ਖੋਲੋ ਪਿਓ ਪੁੱਤ ਆਪਣੀਆਂ।
ਉਹ ਚੱਲ ਕੋਈ ਨਹੀਂ, ਤੂੰ ਹੀ ਗੱਲ ਕਰਨ ਲੱਗੀ ਐ, ਚੱਲਿਆ ਤੇ ਹੈਗਾ ਵਾ।
ਜਿੰਨੇ ਚਾਹੀਦੇ ਆ ਨਾ, ਮੈਨੂੰ ਦੱਸ ਦਿਓ, ਫਿਰ ਮੈਂ ਓਨੇ ਲੈ ਆਉਣਾ।
ਮੈਂ ਕਿਹਾ 30,000 ਨਾਲ ਸਰ ਜਾਣਾ, ਵੇਖ ਲਾ ਫਿਰ ਨਾ ਕਹੀਂ।
30 ਹੁਣ ਮੰਗਾ ਲਓ ਤੇ ਵੇਖ ਲੈਨੇ ਸਮਾਨ ਸਮੂਨ ਲਿਆ ਕੇ, ਜੇ ਲੋੜ ਪਊਗੀ ਤੇ ਫੇਰ ਲੈ ਲਾਂਗੇ, ਹੋਰ ਕੀ ਆ।
ਚਲੋ ਫੇਰ ਲੈ ਆਵਾਂਗੇ ਡੈਡੀ।
ਆਹੋ।
ਉਹਦੇ ਨਾਲ ਮੈਂ ਗੱਲ ਕਰ ਲੈਣਾ ਵਾ, ਤੇ ਪਰ ਫਿਰ ਵੀ ਨਾ ਥੋੜਾ ਹੱਥ ਘੁੱਟ ਕੇ ਚੱਲਿਓ, ਐਵੇਂ ਨਾ ਨਜਾਇਜ਼ ਪੈਸੇ ਖਰਚੀ ਜਾਇਓ।
ਤੇ ਨਜਾਇਜ਼ ਕਿੱਥੇ ਖਰਚਣੇ ਆ? ਜਿਹੜੀ ਹੁਣ ਚੀਜ਼ ਦੀ ਲੋੜ ਲੈਣੀ ਨੀਗੀ, ਤੁਸੀਂ ਤੇ ਹੱਦ ਕਰਦੇ ਜੇ।
ਕੋਈ ਨਹੀਂ ਡੈਡੀ, ਖਰਚਣੇ ਤੇ ਪੈਂਦੇ ਹੀ ਆ ਇਹੋ ਜਿਹੇ ਕੰਮ ਤੇ।
ਬੈਠੋ ਤੁਸੀਂ, ਮੈਂ ਚਾਹ
ਖਰਚਣੇ ਤੇ ਪੈਂਦੇ ਆ ਨਾ, ਤੈਨੂੰ ਨਹੀਂ ਨਾ ਪਤਾ।
ਚਲੋ ਡੈਡੀ, ਹੁਣ ਲਿਆਉਣੇ ਤੇ ਹੈਗੇ, ਇੱਕ ਵਾਰੀ ਹੁਣ ਉਹਦੇ ਨਾਲ ਗੱਲ ਕਰ ਲਿਓ।
ਉਹ ਮੇਰੀ ਗੱਲ ਸੁਣ, ਉਹਨੂੰ ਮੈਂ ਰੁਪਈਆ ਲੱਖ ਕਹਿ ਦਿੰਦਾ ਵਾਂ।
ਠੀਕ।
ਤੇ ਬਾਕੀ ਗੱਲ ਇਹ ਵੀ 30 ਹੁਣ ਲੈ ਆ ਤੇ ਮੁੜ ਕੇ ਜਿਤਨਾ ਜਿਤਨਾ ਲੋੜ ਪੈਂਦੀ ਜਾਊਗੀ ਨਾ, ਉਸ ਹਿਸਾਬ ਨਾਲ ਲਿਆਉਂਦੇ ਜਾਵਾਂਗੇ। ਜੇ ਇੱਕੋ ਵਾਰੀ ਲੈਣ ਦੇ ਨਾ ਤੇ ਇੱਕੋ ਟੱਕੇ ਮੁੱਕ ਜਾਣਾ ਸਭ ਕੁਛ।
ਆਹੋ, ਇਹਨਾਂ ਨੇ ਖਰਚੀ ਜਾਣੇ ਆ।
ਉਹੋ ਤੇ ਗੱਲ ਵਾ।
ਚਲੋ ਕੋਈ ਨਹੀਂ, ਮੈਂ ਫਿਰ ਲੈ ਆਉਣਾ ਹੈ।
ਏਦਾਂ ਤੇ ਬੰਦਾ ਦਿਹਾੜੀ ਦਾ ਅੱਗਾ ਪਿੱਛਾ ਕਰ ਲੈਂਦਾ, ਕੋਈ ਤੇ ਅੱਜ ਘਰ ਹੈ ਨਹੀਂਗਾ, ਉੱਥੇ ਹੈ ਨਹੀਂਗਾ, ਉੱਥੇ ਹੈ ਨਹੀਂਗਾ।
ਚਲੋ ਕਰ ਦਿਓ ਫੋਨ ਫਿਰ, ਮੈਂ ਜਾਣਾ।
ਮੈਂ ਕੋਈ, ਤੂੰ ਚੱਲ। ਆਹੋ ਚੱਲ ਯਾਰ, ਤੂੰ ਹੀ ਮਨਾ ਕੋਈ ਕੰਮ ਧੰਦਾ ਵੇਖ, ਮੁੰਡਾ ਤੇ ਉਧਰ ਨੂੰ ਚਲ ਗਿਆ ਵਾ। ਚੱਲ ਯਾਰ, ਪਹਿਲਾਂ ਫੋਨ ਹੀ ਕਰ ਲਾਂ, ਫਿਰ ਬਾਕੀ ਕੰਮ ਬਾਅਦ ਚ ਕਰਦੇ ਆ।
ਨਵ।
ਹਾਂਜੀ।
ਹੋ ਗਈ ਪੁੱਤ ਤਿਆਰ?
ਹਾਂਜੀ, ਹੋ ਗਈ ਆ।
ਚੱਲੀਏ ਪੁੱਤ ਫਿਰ ਟਾਈਮ ਨਾਲ।
ਚਲੋ ਫਿਰ।
ਮੇਰੀ ਗੱਲ ਸੁਣ, ਕੀ ਕੀ ਲੈਣਾ ਮੇਰੀ ਧੀ ਨੇ?
ਮੰਮੀ, ਇਦਾਂ ਤੁਹਾਨੂੰ ਪਤਾ ਜੇ ਸੋਚ ਕੇ ਜਾਈਏ ਨਾ, ਜਿਹੜੀ ਚੀਜ਼ ਉਹ ਮਿਲਦੀ ਨਹੀਂ ਹੁੰਦੀ, ਬਾਅਦ ਵਿੱਚ ਬੰਦੇ ਦਾ ਮਨ ਦੁਖੀ ਜਿਹਾ ਹੋ ਜਾਂਦਾ ਵਾ। ਤੇ ਉੱਥੇ ਜਾ ਕੇ ਨਾ ਆਪਾਂ ਵੇਖ ਲਾਂਗੇ, ਜਿਹੜੀ ਚੀਜ਼ ਸਹੀ ਲੱਗੂਗੀ ਲੈ ਲਾਂਗੇ।
ਚੱਲ ਕੋਈ ਨਹੀਂ, ਜਿਹੜੀ ਚੀਜ਼ ਨੂੰ ਜੀ ਕਰੂਗਾ ਨਾ ਉਹੋ ਹੀ ਲੈ ਲਈਂ, ਝਕੀ ਨਾ। ਕੋਈ ਗੱਲ ਨਹੀਂ, ਪੈਸਿਆਂ ਦਾ ਪ੍ਰਬੰਧ ਤੇਰੇ ਪਿਓ ਨੇ ਕਰਤਾ ਵਾ।
ਹਾਂਜੀ, ਕੋਈ ਗੱਲ ਨਹੀਂ।
ਆਹੋ, ਜੋ ਜੋ ਵੀ ਲੈਣਾ ਵਾ ਨਾ ਉਹੋ ਹੀ ਚੀਜ਼ ਲੈਣੀ, ਜੇ ਮੇਕਅਪ ਦਾ ਸਮਾਨ ਲੈਣਾ ਉਹ ਵੀ ਅੱਜ ਲੈ ਲਈਂ ਤੂੰ।
ਕੋਈ ਗੱਲ ਨਹੀਂ ਮੰਮੀ, ਟਾਈਮ ਵੇਖ ਲਾਂਗੇ, ਜੇ ਤੋਂ ਹੋਊਗਾ ਨਾ ਤੇ ਲੈ ਲਾਂਗੇ ਆਪਾਂ, ਜ਼ਰੂਰੀ ਰੋਜ਼ ਰੋਜ਼ ਜਾਣਾ ਵਾ?
ਤੇ ਕੱਪੜੇ ਜਿਹੜੇ ਆ ਨਾ ਉੱਥੋਂ ਹੀ ਸਵਾ ਲਈਂ ਸ਼ਹਿਰੋਂ ਹੀ, ਉਹ ਸੋਹਣੇ ਸੀਂਦੇ ਆ। ਪਿੰਡਾਂ ਵਾਲੀਆਂ ਨਾ ਕਿਤੇ ਖਰਾਬ ਕਰ ਦਿੰਦੀਆਂ ਕੱਪੜਾ।
ਤੇ ਮੰਮੀ, ਬਾਹਰੋਂ ਕਾਹਦੇ ਲਈ ਸਵਾਉਣੇ, ਭਾਬੀ ਸੀ ਤੇ ਦਿੰਦੇ ਨੇ।
ਚੱਲ ਭਾਬੀ ਦਾ ਕਿੱਥੇ ਟਾਈਮ ਲੱਗਣਾ ਵਾ?
ਹਾਂਜੀ, ਇਹ ਵੀ ਗੱਲ
ਹੁਣ ਮੁੰਡਾ ਵੀ ਸਾਂਭਣਾ ਹੁੰਦਾ ਵਾ। ਹੈਂ, ਤੈਨੂੰ ਪਤਾ ਤੇ ਹੈ ਹੀ ਵੀ ਹੁਣ ਵਿਆਹ ਦੇ ਕਰਕੇ ਕੰਮ ਵੀ ਘਰ 'ਚ ਬਥੇਰੇ ਆ, ਤੇ ਤੂੰ ਨਾ ਸ਼ਹਿਰੇ ਹੀ ਤੇ ਵਿੱਚ, ਠੀਕ ਆ?
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ।
ਆਹੋ, ਮੈਂ ਵੇਖਾਂ ਭਲਾ ਅਮਨ ਤਿਆਰ ਹੋਈ ਕਿ ਨਹੀਂ, ਤੂੰ ਵੀ ਵੇਖ ਲਾ।
ਹੋ ਚਲੋ।
ਹਾਂ।
ਆ ਫਿਰ ਲੈਣਾ ਵਾ ਚੁੰਨੀਆਂ ਤੁਸੀਂ ਕਹਿੰਦੇ ਹੋ।
ਲੱਲਾ। ਚੱਲ ਲਾ।
ਰਹਿਣ ਦੇਣੇ ਮੰਮੀ।
ਹਾਂ।
ਕਿਸੇ ਵੇਲੇ ਮੁੜ ਕੇ ਮਿਲਦੇ ਨਹੀਂ ਤੇ ਐਵੇਂ ਭਾਰ ਚੁੱਕੀ ਜਾਵਾਂਗੇ, ਉਧਰੋਂ ਹੋਰ ਵੀ ਕੱਪੜੇ ਹੋ ਜਾਣੇ ਆ। ਇਹਦੇ ਨਾਲ ਫੇਰ ਕਿਤੇ ਸੂਟ ਸਾਟ ਬਣਾ ਲਿਓ।
ਚੱਲ ਤੇਰੀ ਮਰਜ਼ੀ ਆ ਪੁੱਤ, ਜਿੱਦਾਂ ਕਰਨੀ ਆ ਕਰ ਲਾ, ਹੈਂ, ਤੂੰ ਖੁਸ਼ ਚਾਹੀਦੀ ਬਸ ਮੈਨੂੰ।
ਚਲੋ ਫਿਰ।
ਚੱਲ ਆ।
ਆ ਲੈ ਪੁੱਤ ਚਾਬੀ, ਤੇ ਤੂੰ ਕਿੱਥੇ ਚੱਲਿਆ?
ਮੰਮੀ, ਮੈਂ ਯਾਰ ਆ ਕੇ ਚੱਲਿਆ ਹਰਚੋਵਾਲ ਤੱਕ।
ਕੀ ਕੰਮ ਹਰਚੋਵਾਲ?
ਕੰਮ ਇਹ ਆ ਵੀ ਇੱਕ ਦੋ ਆਪਣੇ ਨੇ। ਬਾਕੀ ਡੈਡੀ ਕਹਿਣ ਡੇ ਸੀ ਵੀ ਖਾਦ ਵਾਲੇ ਵੱਲ ਜਾਈਂ, ਉਹਦਾ ਪਿਛਲਾ ਨਾ ਹਿਸਾਬ ਜਿਹਾ ਵੇਖਣ ਵਾਲਾ ਸੀ। ਉਹ ਹੈ ਸੀ ਕੋਈ ਭੁਲੇਖਾ ਲੱਗਦਾ ਸੀ ਕੋਈ 2-3 ਹਜ਼ਾਰ ਦਾ।
ਅੱਛਾ।
ਤੇ ਨਾਲੇ ਉਹ ਵੇਖ ਕੇ ਉਹਨਾਂ ਪੈਸੇ ਪੂਸੇ ਉਹਨੂੰ ਦੇਵਾਂਗੇ।
ਹਾਂ।
ਤੇ ਗਾਂਹ ਫੇਰ ਲਿਆਉਣ ਵਾਲਾ ਬੰਦਾ ਬਣਦਾ।
ਤੇ ਪੁੱਤ ਛੇਤੀ ਆ ਜੀਂ ਫਿਰ, ਹੈਂ।
ਮੰਮੀ, ਟਾਈਮ ਤੇ ਵੇਖੋ ਉੱਥੇ ਲੱਗ ਹੀ ਜਾਣਾ ਵਾ, ਕਿੰਨੇ ਕੰਮ ਨੇ ਨਿੱਕੇ ਨਿੱਕੇ। ਤੇ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਸੀ ਵੀ ਮੈਨੂੰ ਟਾਈਮ ਲੱਗ ਜਾਣਾ ਜੇ, ਤੇ ਬਾਰ-ਬਾਰ ਮੈਨੂੰ ਫੋਨ ਨਾ ਕਰਿਓ ਨਾਲੇ।
ਉਹ ਨਹੀਂ ਬਾਬਾ ਕਰਦੀ, ਫਿਰ ਜਦੋਂ ਤੂੰ ਕਿਤੇ ਜਾਣਾ ਵਾ ਨਾ, ਤੈਨੂੰ ਫਿਕਰ ਤਾਂ ਹੁੰਦਾ ਹੀ ਆ।
ਉਹੀ ਮੈਂ ਤੁਹਾਨੂੰ ਕਹਿਣ ਡਿਆ ਵੀ ਤੁਹਾਡੀ ਆਦਤ ਆ, ਤੁਸੀਂ ਫੋਨ ਕਰੀ ਜਾਣਾ ਹੁੰਦਾ, ਕਰੀ ਜਾਣਾ ਤੇ ਮੁੜ ਕੇ ਦੂਣਾ ਟਾਈਮ ਲੱਗਦਾ।
ਵੇਖਾਂ।
ਲੈ ਤੇ ਹੋਰ।
ਕਿੱਦਾਂ ਡਿਆ ਵਾ।
ਉੱਥੇ ਬੈਂਕ 'ਚ ਵੀ ਏ, ਉਹਨਾਂ ਕਿਹੜਾ ਵੀ ਜਾਂਦਾ ਮੈਨੂੰ ਆਖਣਾ ਵੀ ਆ ਫੜ ਤੂੰ ਭਰ ਵਾਊਚਰ ਤੇ ਆਪਣਾ ਤੇਰੇ ਕੱਢ ਦੇਣਾ ਪਹਿਲਾਂ ਪੈਸੇ, ਉੱਥੇ ਵੀ ਟਾਈਮ ਲੱਗਦਾ, ਤੁਹਾਨੂੰ ਪਤਾ ਕਿੱਡੀਆਂ ਕਿੱਡੀਆਂ ਲਾਈਨਾਂ ਲੱਗੀਆਂ ਨੇ।
ਚੱਲ।
ਆ ਛੁੱਟੀਆਂ ਛੱਟੀਆਂ ਵੇਖਿਆ ਵਿੱਚ ਆ ਗਈਆਂ ਸੀ।
ਆਹੋ, ਛੁੱਟੀਆਂ ਤਾਂ।
ਉਹਨਾਂ ਕਰਕੇ ਆ।
ਠੀਕ ਆ।
ਤੇ ਬਾਕੀ ਜੇ ਕੁਝ ਤੁਸੀਂ ਮੰਗਾਉਣਾ ਦੱਸ ਦਿਓ, ਕੋਈ ਸੌਦਾ ਸੁਦਾ।
ਮੰਗਾਉਣਾ ਮੈਂ ਤੈਨੂੰ ਕੀ ਦੱਸਾਂ, ਆਲੂ ਪਿਆਜ਼ ਲੈ ਆਵੀਂ, ਮਿਰਚਾਂ ਲੈ ਆਈਂ, ਅਦਰਕ ਲੈ ਆਵੀਂ।
ਚਲੋ।
ਬਾਕੀ ਦਾ ਸਮਾਨ ਸਾਰਾ ਹੀ ਹੈਗਾ।
ਤੇ ਰਸੋਈ ਦਾ ਸੌਦਾ?
ਰਸੋਈ ਦੇ ਜੇ ਲੋੜ ਪਊਗੀ ਤੇ ਤੈਨੂੰ ਮੈਂ ਫੋਨ ਕਰ ਦਾਂਗੀ, ਨਾਲੇ ਬਹਾਨੇ ਨਾਲ ਮੇਰੀ ਗੱਲ ਹੋ ਜੂ ਤੇਰੇ ਨਾਲ।
ਫੋਨ ਮੈਂ ਕਰਨਾ ਜ਼ਰੂਰ ਹੈ।
ਹਾਂ, ਮੈਂ ਕਰ ਦਾਂਗੀ, ਇੱਕ ਤਾਂ ਜ਼ਰੂਰ ਕਰਾਂਗੀ।
ਇੱਕ ਵਾਰੀ ਤੁਸੀਂ ਵੇਖ ਕੇ ਦੱਸੋ ਰਸੋਈ 'ਚ ਵੀ ਜੇ ਕੁਝ ਲਿਆਉਣ ਵਾਲਾ ਏ।
ਚੱਲ ਕੋਈ ਨਹੀਂ।
ਆਹੋ।
ਲੈ ਜੇ ਤੂੰ ਕਿਹਾ ਸੀ ਨਾ ਤੇ ਮੈਂ ਵੇਖਣ ਗਈ ਤੇ ਦੋ ਚਾਰ ਚੀਜ਼ਾਂ ਨਿਕਲ ਹੀ ਆਈਆਂ, ਮੈਂ ਚੱਲ ਹੁਣ ਮੰਗਾ ਹੀ ਲੈਣੀ।
ਦੱਸੋ ਕੀ ਕੀ?
ਇੱਕ ਤਾਂ ਲੈ ਆਵੀਂ ਖੰਡ।
ਅੱਛਾ।
ਤੇ ਇੱਕ ਆਹ ਪੱਤੀ ਲੈ ਆਈ ਕਿਲੋ ਕੁ, ਹਲਦੀ ਲੈ ਆਵੀਂ।
ਖੰਡ ਦਾ ਮੰਮੀ ਤੋੜਾ ਨਾ ਲੈ ਆਈਏ।
ਮੈਂ ਤਾਂ ਨਹੀਂ ਲੈ ਆਇਆ, ਵਾਹਵਾ 2-4 ਮਹੀਨੇ ਲੰਘ ਜਾਂਦੇ ਆ।
ਆਹੋ। ਮੁੜ ਕੇ ਗਾਂਹ ਵੀ ਹਨਾ ਲੋੜ ਲਾੜ ਪੈਂਦੀ ਏ।
ਹੋਰ ਹੁਣ ਲੋੜ ਤਾਂ ਪਈ ਰਹਿੰਦੀ ਆ।
ਆਹੋ।
ਤੇ ਚੱਲ ਫਿਰ ਠੀਕ ਹੈ, ਜਿਹੜਾ ਤੈਨੂੰ ਸੁਣਾ ਦਿੱਤਾ ਇਹ ਲੈ ਆਈ ਮੇਰਾ ਪੁੱਤ।
ਲੈ ਆਵਾਂਗਾ, ਵੇਖ ਲਓ ਤਾਂ ਤੁਸੀਂ ਕਹਿਣ ਡਏ ਹੋ ਕਿ ਨਹੀਂ ਸਾਰਾ ਕੁਝ ਹੀ ਹੈਗਾ ਏ।
ਉਹ ਮੈਂ ਵੇਖਣ ਥੋੜੇ ਪੁੱਤ ਕਹਿ ਤਾ। ਚੱਲ ਕੋਈ ਨਹੀਂ।
ਚਲੋ ਠੀਕ ਆ, ਫਿਰ ਮੈਂ ਚੱਲਦਾ ਆ।
ਚੰਗਾ ਪੁੱਤ ਚੰਗਾ, ਚੱਲ ਮੇਰਾ ਪੁੱਤ। ਚੱਲ ਚੱਲ ਤੇ ਜਾਂਦਾ ਪਰ ਮੇਰਾ ਧਿਆਨ ਇਹਦੇ ਵਿੱਚ ਹੀ ਰਹਿੰਦਾ।
ਥੱਲੇ ਤੇ ਕਿਤੇ ਵੀ ਹੈ ਨਹੀਂ, ਉੱਤੇ ਵੇਖਾਂ ਭਾਵੇਂ ਉੱਤੇ ਹੀ ਨਾ ਬੈਠੇ ਹੋਣ।
ਠੀਕ ਆ ਠੀਕ ਆ, ਚੱਲ ਕੋਈ ਗੱਲ ਨਹੀਂ, ਤੂੰ ਦੱਸ ਦੀ ਫਿਰ ਫੋਨ ਕਰਦੀ ਮੈਨੂੰ। ਚੱਲ ਕੋਈ ਨਹੀਂ, ਫਿਰ ਕੀ ਕਰਨਾ, ਜਾਣਾ ਤੇ ਪੈਣਾ ਹੀ ਆ। ਚੱਲ ਠੀਕ ਆ, ਓਕੇ ਓਕੇ।
ਦੱਸ ਤੁਸੀਂ ਇੱਥੇ ਖਲੋਤੇ ਜੇ?
ਹੈਂ?
ਮੈਂ ਤੁਹਾਨੂੰ ਥੱਲੇ ਵਾਜਾਂ ਡਈ ਆ ਮਾਰਨ।
ਕਿਉਂ, ਮੈਨੂੰ ਕਿਉਂ ਆਵਾਜ਼ਾਂ ਮਾਰਨ ਡਈ ਆਂ?
ਮੈਂ ਲੱਭਣ ਡਈ, ਮੈਂ ਵੇਖਨੀ ਆ ਇਹਨਾਂ ਨੂੰ ਕਹਿੰਨੀ ਕੋਈ ਸਬਜ਼ੀ ਬਾਹਰੋਂ ਤੋੜ ਕੇ ਲਿਆ ਦੋ ਹਾਂ ਮੈਨੂੰ।
ਤੇ ਸਬਜ਼ੀ ਗਾੜੀ ਬਹੁਤ ਦੂਰ ਵਾ, ਆਹ ਤੇ ਸਬਜ਼ੀ ਲੱਗੀ ਬਾਹਰ, ਸਬਜ਼ੀ ਤੇ ਤੋੜ ਲਿਆ ਕਰ।
ਉੱਥੇ ਯਾਰ ਕਾਨ ਵੇਖੋ ਕਿੱਦਾਂ ਹੋਇਆ ਤੇ ਮੇਰਾ ਵੜਨ ਨੂੰ ਜੀ ਨਹੀਂ ਕਰਨ ਡਿਆ, ਮੈਂ ਤਾਂ ਕਿਹਾ ਵੀ ਚੱਲ ਤੁਸੀਂ ਤੋੜ ਕੇ ਲਿਆ ਦਿਓ।
ਚੱਲ ਕੱਖ ਕਰਨ ਨੂੰ ਤੂੰ ਕੀ ਕਹਿਣਾ ਵਾ? ਆਹ ਲੱਗੇ ਬੂਟੇ, ਇਹਦੇ ਨਾਲੋਂ ਜੋ ਜਿਹੜੀ ਚੀਜ਼ ਲੱਗੀ ਆ ਤੋੜ ਕੇ ਲੈ ਆ।
ਮੈਨੂੰ ਜਾਣ ਨੂੰ ਜੀ ਨਹੀਂ ਕਰਨਾ, ਮੈਂ ਤਾਂ ਤੁਹਾਨੂੰ ਕਹਿਣ ਡਈ ਆ ਤੇ ਮੈਂ ਆਪੇ ਨਹੀਂ ਤੋੜ ਲਿਆਉਣੀ?
ਲੈ ਤੇ ਜੇ ਮੈਂ ਨਾ ਹੋਵਾਂ ਘਰ ਫੇਰ?
ਅੱਗੋਂ ਹੋਰ ਹੀ ਗੱਲਾਂ ਸੁਣਾਉਂਦੇ ਆ। ਤੇ ਫਿਰ ਮੈਂ ਬਣਾ ਦੇਣੀ ਦਾਲ ਦੂਲ ਕੋਈ, ਫਿਰ ਹੋਰ ਕੀ ਹੈ, ਫਿਰ ਕਹਿਣਾ ਉਹ ਬਣਾ ਛੱਡਦੀ ਆ।
ਆਹ ਤੁਹਾਡੇ ਕੋਲ ਤਾਂ ਗੇਟ ਦੇ ਬਾਹਰੋਂ ਨਹੀਂ ਸਬਜ਼ੀ ਤੋੜੀ ਜਾਂਦੀ ਤੇ।
ਫੇਰ ਕੀ ਹੋਇਆ ਜੇ ਲਿਆ ਦੋਗੇ ਤੋੜ ਕੇ ਤੇ?
ਕੀ ਲਿਆਵਾਂ? ਬਤਾਊਂ ਲੱਗੇ ਈ ਓ, ਬਤਾਊਂ ਲੈ ਆਵਾਂ ਤੋੜ ਕੇ?
ਬਤਾਊਆਂ ਨੂੰ ਜੀ ਨਹੀਂ ਕਰਨ ਡਿਆ, ਤੁਸੀਂ ਏਦਾਂ ਕਰੋ ਹਾਂ ਸਾਗ ਤੋੜ ਲਿਆਓ ਹਾਂ, ਉਹ ਬਣਾ ਲੈਨੇ ਅੱਜ।
ਸਾਗ ਤੋੜ ਲਿਆਓ? ਸਾਗ ਮੇਰੇ ਕੋਲ ਇਕੱਲੇ ਕੋ ਟੁੱਟਣਾ ਵਾ? ਜੇ ਹੁਣ ਲਿਆਵੇਂਗੀ ਤੇ ਕਦੋਂ ਬਣਾਵੇਂਗੀ?
ਤੇ ਤੁਸੀਂ ਨਾਲ ਕਰਾ ਦਿਓ ਹਾਂ ਮੇਰੇ, ਛੇਤੀ ਬਣ ਜੂਗਾ ਨਾਲੇ।
ਉਹ ਨਾਲ ਨੂੰ ਕਰਾਉਣ ਵਾਲਾ ਕੰਮ ਹੈ ਨਹੀਂ, ਮੈਨੂੰ ਹੁਣੇ ਕੋਈ ਫੋਨ ਆ ਗਿਆ ਤੇ ਮੈਂ ਚੱਲ ਜਾਣਾ ਕਿਤੇ।
ਆਹ ਚੰਗਾ ਕੰਮ ਆ ਤੁਹਾਡੇ ਵਾਲਾ ਵੀ।
ਆਹੋ। ਮੈਂ ਨਹੀਂ ਉਹ ਬਣਾਉਣਾ, ਜੇ ਤੂੰ ਕਹਿੰਨੀ ਆ ਤੇ ਮੇਰੇ ਨਾਲ ਚੱਲ, ਸਾਗ ਤੋੜ ਕੇ ਤੈਨੂੰ ਮੈਂ ਦੇ ਦੇਣਾ।
ਤੇ ਦੱਸ ਹੱਥੋਂ ਹੱਥੀ ਕਰਾਉਣਾ ਪੈਂਦਾ ਹੁਣ, ਇਕੱਲੇ ਬੰਦੇ ਦਾ ਵਾਸਤੇ ਥੋੜਾ ਵਾ ਇੰਨਾ।
ਉਹ ਯਾਰ ਮੇਰੇ ਸਿਰ ਤੇ ਨਾ ਰਹੀਂ, ਮੈਂ ਨਹੀਂ ਤੈਨੂੰ ਮੈਂ ਐਵੇਂ ਕਹਿ ਦਾਂ, ਜੇ ਬਣਦਾ ਵਾ ਤੇ ਬਣਾ ਲਾ, ਜੇ ਨਹੀਂ ਬਣਦਾ ਤੇ ਰਹਿਣ ਦੇ।
ਚੱਲ ਫਿਰ ਬਤਾਊਂ ਹੀ ਤੋੜ ਕੇ ਲਿਆ ਦੇ, ਮੈਂ ਉਹੀ ਬਣਾ ਦਿੰਨੀ ਆ।
ਚੱਲ ਬਤਾਊਂ ਮੈਂ ਲਿਆ ਦੇਣਾ, ਚੱਲ।
ਓਏ ਕੱਖਾਂ ਨੀ।